ਜੰਗ ਕੋਈ ਨਹੀਂ ਚਾਹੁੰਦਾ। ਕੌਣ ਚਾਹੇਗਾ? ਆਪਾਂ ਚਾਹਾਂਗੇ ਵੀ ਆਪਾਂ ਇੱਥੇ ਬੈਠੇ ਹਾਂ, ਸਾਡੇ ਤੇ ਮਿਜ਼ਾਈਲ ਡਿੱਗ ਪਵੇ? ਕਿਹੜਾ ਬੰਦਾ ਕਹਿੰਦਾ ਹੱਥ ਖੜ੍ਹਾ ਕਰਕੇ ਵੀ ਮੇਰੇ ਘਰ ਤੇ ਮਿਜ਼ਾਈਲ ਡਿੱਗੇ ਜਾਂ ਬੰਬ ਡਿੱਗੇ? ਕਿਹੜਾ ਸਕੂਲ ਚਾਹੁੰਦਾ, ਕਿਹੜਾ ਹਸਪਤਾਲ ਚਾਹੁੰਦਾ, ਕਿਹੜਾ ਧਾਰਮਿਕ ਸੰਸਥਾਨ ਚਾਹੁੰਦਾ? ਕੋਈ ਵੀ ਨਹੀਂ ਚਾਹੁੰਦਾ। ਇੱਥੋਂ ਤੱਕ ਵੀ ਜਿਹੜੇ ਇਹ ਨਿਊਜ਼ ਚੈਨਲ ਕਹਿੰਦੇ ਨੇ ਵੀ ਐਦਾਂ ਹੋ ਗਿਆ, ਐਦਾਂ ਹੋ ਗਿਆ, ਉਹ ਵੀ ਨਹੀਂ ਚਾਹੁਣਗੇ ਵੀ ਸਾਡੇ ਜਿਹੜੇ ਘਰ ਦੇ ਉੱਤੇ ਕੋਈ ਬੰਬ ਡਿੱਗ ਪਏ।
ਦੋਸਤੋ, ਜੰਗ ਕੀ ਹੈ? ਜੰਗ ਇੱਕ ਬਰਬਾਦੀ ਦਾ ਨਾਂ ਹੈ, ਇੱਕ ਤਬਾਹੀ ਦਾ ਨਾਂ ਹੈ, ਲਾਸ਼ਾਂ ਦੇ ਢੇਰਾਂ ਦਾ ਨਾਂ ਹੈ, ਕੰਗਾਲੀ ਦਾ ਨਾਂ ਹੈ। ਤੇ ਅਵਤਾਰ ਜੀ, ਗੋਦੀ ਮੀਡੀਆ ਦਾ ਇੱਕ ਵੱਡਾ ਹਿੱਸਾ ਜਿਹੜਾ, ਉਹ ਜੰਗ ਨੂੰ ਇੱਕ ਬੜੇ ਜਸ਼ਨ ਦੇ, ਇੱਕ ਸ਼ੁਗਲ ਦੇ ਰੂਪ 'ਚ ਪੇਸ਼ ਕਰ ਰਿਹਾ ਤੇ ਨਾਲੇ ਝੂਠੀਆਂ ਖਬਰਾਂ ਦੇ ਕੇ ਤੇ ਉਹਨਾਂ ਨੂੰ ਮਸਾਲਾ ਲਾ ਲਾ ਕੇ ਲੋਕਾਂ ਦੇ ਅੰਦਰ ਸਹਿਮ ਤੇ ਡਰ ਵੀ ਪੈਦਾ ਕਰ ਰਿਹਾ, ਪੈਨਿਕ ਮਾਹੌਲ ਕ੍ਰੀਏਟ ਕਰ ਰਿਹਾ ਮੀਡੀਆ ਦਾ ਕੁਝ ਹਿੱਸਾ। ਕਿਉਂ ਇੰਜ ਕੀਤਾ ਜਾ ਰਿਹਾ ਮੀਡੀਆ ਦੇ ਇੱਕ ਹਿੱਸੇ ਵੱਲੋਂ?
ਦੇਖੋ, ਮੈਂ ਸਮਝਦਾ ਕਿ ਅੱਜ ਸਾਡੇ ਦੇਸ਼ ਦੇ ਵਿੱਚ ਇੱਕ ਹਿੱਸਾ ਮੀਡੀਆ ਦਾ ਉਹ ਹੈ, ਹਾਲਾਂਕਿ ਮੀਡੀਆ ਇਸ ਚੀਜ਼ ਲਈ ਹੁੰਦਾ ਕਿ ਮੀਡੀਆ ਲੋਕਾਂ ਤੱਕ ਸੱਚੀ ਗੱਲ ਪਹੁੰਚਾਏ। ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਗਿਆ। ਪਰ ਇਸ ਮੌਕੇ ਕੁਝ ਮੀਡੀਆ ਐਦਾਂ ਦਾ ਮੀਡੀਆ ਬਣ ਚੁੱਕਾ ਜਿਹਨੂੰ ਆਪਾਂ ਗੋਦੀ ਮੀਡੀਆ ਕਹਿ ਦਿੰਦੇ ਆ, ਜਿਹੜਾ ਨਾ ਸਿਰਫ ਲੋਕਾਂ ਦੇ ਵਿੱਚ ਸੱਚੀਆਂ ਗੱਲਾਂ ਜਾਂ ਲੋਕਾਂ ਦੀ ਸੇਵਾ ਵਿੱਚ ਆ, ਉਹ ਇੱਕ ਹਿੱਸੇ ਦੇ ਇੱਕ ਰਾਜਨੀਤਿਕ ਏਜੰਡੇ ਦੇ ਉੱਪਰ ਚੱਲ ਰਿਹਾ। ਔਰ ਨਾਲ ਦੀ ਨਾਲ ਉਹ ਐਦਾਂ ਦੀਆਂ ਖਬਰਾਂ ਫੈਲਾ ਕੇ ਵੀ ਜਿਵੇਂ ਕਦੀ ਤਾਂ ਉਹ ਕਿਸੇ ਰਾਜਨੀਤਿਕ ਪਾਰਟੀ ਵਾਸਤੇ ਜਸ਼ਨ ਦਾ ਮਾਹੌਲ ਬਣਾਉਣ ਲੱਗ ਪੈਂਦਾ ਵੀ ਫਲਾਣੇ ਨੇ ਚੱਕਤਾ, ਫਲਾਣੇ ਨੇ ਰੱਖਤਾ, ਜਾਂ ਫਿਰ ਉਹ ਐਦਾਂ ਦੀਆਂ ਖਬਰਾਂ ਵੀ ਉਹਦੇ ਨਾਲ ਡਰ ਦਾ ਮਾਹੌਲ ਬਣਾਇਆ ਜਾ ਸਕੇ। ਉਹ ਮਸਲਾ ਉਹਨਾਂ ਦਾ ਹੈਗਾ, ਕਿਉਂਕਿ ਅੱਜ ਜਦੋਂ ਪਦਾਰਥਵਾਦੀ ਚੀਜ਼ਾਂ ਸਭ ਕੁਝ ਵਿਕਾਊ ਹੈ, ਤਾਂ ਵਿਊ ਵੀ ਵਿਕਾਊ ਨੇ, ਤਾਂ ਵਿਊ ਆਪਣੇ ਵੇਚਣ ਲਈ ਲੋਕਾਂ ਨੂੰ ਡਰਾਇਆ ਜਾਂਦਾ। ਉਹ ਡਰਾਉਣ ਦਾ ਇਹ ਨਹੀਂ ਸਮਝਦੇ, ਉਹ ਤਾਂ ਸਮਝਦੇ ਨੇ ਸ਼ਾਇਦ ਇਹ ਕੋਈ ਫੈਸਟੀਵਲ ਹੈ, ਇਹ ਕੋਈ ਧਾਰਮਿਕ ਪ੍ਰੋਗਰਾਮ ਨਹੀਂ ਵੀ ਬੜਾ ਵਧਾ ਚੜ੍ਹਾ ਕੇ ਦੱਸੀਏ। ਇਹ ਜੰਗ ਹੈ, ਇਹਦੇ 'ਚ ਬੰਬ ਡਿੱਗਦੇ ਨੇ, ਗੋਲੀਆਂ ਚੱਲਦੀਆਂ ਨੇ, ਇਹਦੇ 'ਚ ਲੋਕ ਮਰਦੇ ਨੇ, ਸਾਡੇ ਫੌਜੀ ਵੀ ਮਰਨੇ, ਉਹ ਵੀ ਸਾਡੇ ਮੁਲਕ ਦੇ ਲੋਕ ਨੇ, ਜੇ ਉੱਧਰ ਦੇ ਮਰਨੇ, ਉਹ ਵੀ ਉੱਥੋਂ ਦੇ ਬਸ਼ਿੰਦੇ ਨੇ। ਜੰਗਾਂ ਦੇ ਵਿੱਚ ਜਦੋਂ ਫੌਜਾਂ ਕਿਸੇ ਦੂਜੇ ਦੇਸ਼ 'ਚ ਵੜਦੀਆਂ ਨੇ, ਤਾਂ ਉਹ ਵੱਡੀ ਪੱਧਰ ਤੇ ਸਿਰਫ ਬੰਦਿਆਂ ਨੂੰ ਮਾਰਦੀਆਂ ਹੀ ਨਹੀਂ। ਤੁਸੀਂ ਦੁਨੀਆ ਦਾ ਇਤਿਹਾਸ ਵੇਖੋ, ਜਦੋਂ ਕੋਈ ਇੱਕ ਦੇਸ਼ ਦੀ ਫੌਜ ਦੂਜੇ ਦੇਸ਼ 'ਚ ਵੜਦੀ ਹੈ, ਤਾਂ ਉੱਥੋਂ ਦਾ ਉਹਦਾ ਮੋਰਾਲ ਜਿਹੜਾ ਡਾਊਨ ਕਰਨ ਵਾਸਤੇ, ਆਤਮ ਸਨਮਾਨ ਨੂੰ ਠੇਸ ਪਹੁੰਚਾਉਣ ਲਈ ਉੱਥੋਂ ਦੀਆਂ ਔਰਤਾਂ ਦੇ ਨਾਲ ਵੱਡੀ ਪੱਧਰ ਤੇ ਬਲਾਤਕਾਰ ਹੁੰਦੇ ਨੇ, ਸਮੂਹਕ ਬਲਾਤਕਾਰ। ਸੋ ਇਹ ਜਿਹੜਾ ਇੰਨਾ ਭਿਆਨਕ ਹੈ, ਜਿਹਦੇ 'ਚ ਬਜ਼ੁਰਗ ਲੋਕਾਂ ਨੂੰ ਬੇਸਹਾਰਾ ਕਰ ਦਿੱਤਾ ਜਾਂਦਾ, ਘਰ ਢਾਹ ਦਿੱਤੇ ਜਾਂਦੇ ਨੇ, ਬੱਚੇ ਅਨਾਥ ਹੋ ਜਾਂਦੇ ਨੇ। ਗਾਜ਼ਾ ਦਾ ਹਾਲ ਵੇਖੋ, ਯੂਕਰੇਨ ਦਾ ਵੇਖੋ, ਤਾਂ ਵੱਡੀ ਜਦੋਂ ਤਬਾਹੀ ਆ, ਉਸ ਨੂੰ ਕਦੀ ਜਸ਼ਨ ਵਾਂਗ ਪੇਸ਼ ਕਰਨਾ, ਕਦੀ ਡਰਾ ਕੇ ਜਿਹੜਾ ਵਿਊ ਲੈਣਾ, ਇਹ ਆਪਣੇ ਆਪ 'ਚ ਹੀ ਇੱਕ ਤਰ੍ਹਾਂ ਦਾ ਅੱਤਵਾਦ ਬਣ ਚੁੱਕਾ। ਮੈਂ ਇਹ ਸ਼ਬਦ ਜਿਹੜਾ ਬੋਲ ਰਿਹਾ ਕਿ ਇਹਦੇ ਨਾਲ ਕੀ ਹੁੰਦਾ? ਦੇਖੋ, ਉਹ ਬੱਚਾ ਜਿਹੜਾ ਹਜੇ ਪੈਦਾ ਹੋ ਰਿਹਾ, ਜਿਹਨੇ ਦੁਨੀਆ ਨੂੰ ਮੁਹੱਬਤ ਨਾਲ ਚੁੰਮਣਾ, ਜਿਹਨੇ ਦੁਨੀਆ ਤੋਂ ਗਿਆਨ ਲੈਣਾ, ਉਸ ਦੇ ਜੇ ਜ਼ਿਹਨ 'ਚ ਪਾ ਦੇਵਣਾ ਵੀ ਫਲਾਣਾ ਦੁਸ਼ਮਣ ਹੈ ਤੇ ਉਹ ਇੰਜ ਕਰ ਸਕਦਾ, ਤਾਂ ਉਹ ਬੱਚਾ ਜਿਹੜਾ ਉਹਦਾ ਨਾਜ਼ੁਕ, ਉਹਦੇ ਦਿਲ ਤੇ ਕੀ ਅਸਰ ਪਊਗੀ? ਸਾਡੇ ਬਜ਼ੁਰਗ ਨੇ, ਘਰਾਂ 'ਚ ਬਿਮਾਰ ਹੁੰਦੇ ਨੇ, ਕੋਈ ਦਿਲ ਦਾ ਮਰੀਜ਼ ਹੁੰਦਾ ਔਰ ਉਹਨੂੰ ਝੂਠੀਆਂ ਖਬਰਾਂ ਸੁਣਾ ਸੁਣਾ ਕੇ ਡਰਾ ਦੇਣਾ, ਉਹਦੇ ਦਿਲ ਦੇ ਉੱਤੇ ਅਸਰ ਪਾ ਸਕਦਾ, ਉਹਦੀ ਜਾਨ ਜਾ ਸਕਦੀ ਹੈ। ਤਾਂ ਇਸ ਤਰ੍ਹਾਂ ਕਰਨ ਦੇ ਨਾਲ ਵੀ ਸਾਡੇ ਜਿਹੜੇ ਉਹ ਲੋਕ ਨੇ, ਜਿਹੜੇ ਸਿਰਫ ਆਪਦੇ ਨਿੱਜੀ ਥੋੜ੍ਹੇ ਜਿਹੇ ਮੁਨਾਫੇ ਲਈ ਗਲਤ ਖਬਰਾਂ ਪੇਸ਼ ਕਰਦੇ ਨੇ। ਅਸਲ ਦੇ ਵਿੱਚ ਉਹ ਰਾਸ਼ਟਰ ਵਿਰੋਧੀ, ਦੇਸ਼ ਵਿਰੋਧੀ ਨੇ ਲੋਕ, ਜਿਹੜੇ ਝੂਠੀਆਂ ਖਬਰਾਂ ਫੈਲਾਉਂਦੇ ਨੇ, ਸਾਡੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਔਰ ਜੰਗ ਵਰਗੀ ਜਿਹੜੀ ਭੈੜੀ ਅਲਾਮਤ ਆ, ਉਹਨੂੰ ਜਸ਼ਨ ਬਣਾ ਕੇ ਪੇਸ਼ ਕਰਦੇ ਨੇ। ਉਹ ਅਸਲ ਦੇ ਵਿੱਚ ਦੇਸ਼ ਭਗਤ ਨਹੀਂ ਹੋ ਸਕਦੇ, ਉਹ ਦੇਸ਼ ਵਿਰੋਧੀ ਨੇ ਔਰ ਮੈਂ ਸਮਝਦਾ ਵੀ ਸਾਡੇ ਦੇਸ਼ ਦੇ ਲੋਕਾਂ ਦੇ ਵਿਰੋਧੀ ਨੇ। ਉਹ ਕਿਸੇ ਇੱਕ ਰਾਜਨੀਤਿਕ ਪਾਰਟੀ ਦਾ ਏਜੰਡਾ ਚਲਾ ਸਕਦੇ ਨੇ ਜਾਂ ਕਾਰਪੋਰੇਟ ਜਿਨ੍ਹਾਂ ਨੇ ਬੰਬ ਬੰਦੂਕਾਂ ਵੇਚਣੇ ਨੇ, ਜਿਨ੍ਹਾਂ ਨੇ ਇੱਥੋਂ ਫਾਇਦੇ ਲੈਣੇ ਨੇ, ਉਹਨਾਂ ਦਾ ਫਾਇਦਾ ਕਰ ਸਕਦੇ ਨੇ, ਲੋਕਾਂ ਦਾ ਫਾਇਦਾ ਨਹੀਂ।
ਕਿੰਨੀ ਕੁ ਜਨਤਾ ਹੋਊਗੀ ਜਿਹੜੀ ਜੰਗ ਚਾਹੁੰਦੀ ਹੈ? ਕਿੰਨੇ ਕੁ ਲੋਕ ਨੇ ਜਿਹੜੇ ਜੰਗ ਚਾਹੁੰਦੇ?
ਦੇਖੋ, ਜੰਗ ਕੋਈ ਨਹੀਂ ਚਾਹੁੰਦਾ। ਕੌਣ ਚਾਹੇਗਾ? ਆਪਾਂ ਚਾਹਾਂਗੇ ਵੀ ਆਪਾਂ ਇੱਥੇ ਬੈਠੇ ਹਾਂ, ਸਾਡੇ ਤੇ ਮਿਜ਼ਾਈਲ ਡਿੱਗ ਪਵੇ? ਕਿਹੜਾ ਬੰਦਾ ਕਹਿੰਦਾ ਹੱਥ ਖੜਾ ਕਰਕੇ ਵੀ ਮੇਰੇ ਘਰ ਤੇ ਮਿਜ਼ਾਈਲ ਡਿੱਗੇ ਜਾਂ ਬੰਬ ਡਿੱਗੇ? ਕਿਹੜਾ ਸਕੂਲ ਚਾਹੁੰਦਾ, ਕਿਹੜਾ ਹਸਪਤਾਲ ਚਾਹੁੰਦਾ, ਕਿਹੜਾ ਧਾਰਮਿਕ ਸੰਸਥਾਨ ਚਾਹੁੰਦਾ? ਕੋਈ ਵੀ ਨਹੀਂ ਚਾਹੁੰਦਾ। ਇੱਥੋਂ ਤੱਕ ਵੀ ਜਿਹੜੇ ਇਹ ਨਿਊਜ਼ ਚੈਨਲ ਕਹਿੰਦੇ ਨੇ ਵੀ ਇਦਾਂ ਹੋ ਗਿਆ, ਇਦਾਂ ਹੋ ਗਿਆ, ਉਹ ਵੀ ਨਹੀਂ ਚਾਹਣਗੇ ਵੀ ਸਾਡੇ ਜਿਹੜੇ ਘਰ ਦੇ ਉੱਤੇ ਕੋਈ ਬੰਬ ਡਿੱਗ ਪਏ, ਸਾਡੇ ਚੈਨਲ ਤੇ, ਸਾਡੇ ਸਟਾਫ ਦੇ ਉੱਤੇ, ਸਾਡੇ ਦਫ਼ਤਰ ਤੇ ਡਿੱਗ ਪਏ। ਕੋਈ ਨਹੀਂ ਚਾਹੁੰਦਾ। ਸਿਰਫ ਚੰਦ ਉਹ 1% ਲੋਕ ਜਿਨ੍ਹਾਂ ਦੇ ਇਸ ਜੰਗ ਚੋਂ ਮੁਨਾਫਾ ਹੋਣਾ, ਉਹ ਚਾਹੁੰਦੇ ਨੇ ਕਿ ਇਸ ਖਿੱਤੇ ਨੂੰ, ਇਹਨਾਂ ਲੋਕਾਂ ਨੂੰ ਜੰਗ 'ਚ।
ਫਿਰ ਜੇ ਸਾਰੇ ਨਹੀਂ ਜੰਗ ਚਾਹੁੰਦੇ, ਫਿਰ ਜੰਗ ਚਾਹੁੰਦਾ ਕੌਣ ਹੈ?
ਦੇਖੋ, ਜੰਗ ਉਹ ਚਾਹੁੰਦਾ, ਮੈਂ ਇਹ ਕਹਿੰਦਾ ਵੀ ਉਹ ਲੋਕ ਜਿਨ੍ਹਾਂ ਦਾ ਫਾਇਦਾ ਹੋਣਾ, ਜਿਨ੍ਹਾਂ ਦੇ ਬੰਬ ਬੰਦੂਕਾਂ ਵਿਕਣੇ। ਹੁਣ ਗੱਲ ਕਰੋ, ਅੱਜ ਭਾਰਤ ਤੇ ਪਾਕਿਸਤਾਨ ਦੀ ਜੰਗ ਦੀ ਗੱਲ ਹੋ ਰਹੀ ਹੈ। ਭਾਰਤ ਤੇ ਪਾਕਿਸਤਾਨ ਦੇ ਲੋਕ ਮਰਨਗੇ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਪਰ ਉਸ ਜੰਗ ਦੇ ਵਿੱਚ ਵਰਤਿਆ ਜਾਣ ਵਾਲਾ ਸਾਜੋ ਸਮਾਨ ਜਿਨ੍ਹਾਂ ਦੇ ਵਿਕੂਗਾ, ਉਹ ਚਾਹੇ ਫਰਾਂਸ ਦੇ ਜਹਾਜ਼ ਹੋਣ, ਚਾਹੇ ਅਮਰੀਕਾ ਦੇ ਹੋਣ, ਚਾਹੇ ਯੂਰਪ ਦੇ ਹੋਣ, ਚਾਹੇ ਰਸ਼ੀਆ ਦੇ ਹੋਣ, ਚਾਹੇ ਚਾਈਨਾ ਦੇ ਹੋਣ, ਮੁਨਾਫਾ ਉਹਨਾਂ ਕਾਰਪੋਰੇਟ ਕੰਪਨੀਆਂ ਨੂੰ ਹੋਣਾ ਜਿਨ੍ਹਾਂ ਦੇ ਪੈਦਾ ਕੀਤੇ ਇਹ ਬਰੂਦ, ਇਹ ਦੁਨੀਆ ਤਬਾਹ ਕਰਨ ਵਾਲੇ ਹਥਿਆਰ ਵਿਕਣੇ ਨੇ। ਉਹਨਾਂ ਦਾ ਫਾਇਦਾ ਹੋਣਾ। ਉਹਨਾਂ ਦੇ ਫਾਇਦੇ ਨੂੰ ਜਾਇਜ਼ ਠਹਿਰਾਉਣ ਲਈ ਇਹ ਜਿਹੜੇ ਲੋਕ ਨੇ, ਇਹ ਜੰਗ ਨੂੰ ਜਸ਼ਨ ਦਾ ਮਾਹੌਲ ਬਣਾ ਕੇ ਜਿਹੜਾ ਵਿਖਾਉਂਦੇ ਨੇ ਜੀ।
ਅੱਛਾ, ਜੰਗ ਜੇ ਅੱਜ ਜੰਗ ਲੱਗਦੀ ਹੈ ਤਾਂ ਇਹਦੇ ਵਿੱਚੋਂ ਤੁਹਾਨੂੰ ਲੱਗਦਾ ਹੈ ਕਿ ਕੋਈ ਮਸਲੇ ਹੱਲ ਹੋਣਗੇ?
ਦੇਖੋ, ਜੇ ਜੰਗਾਂ ਨਾਲ ਮਸਲੇ ਹੱਲ ਹੁੰਦੇ ਤਾਂ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਨੇ, ਚਾਹੇ 48 49 ਦੀ ਹੈ, ਚਾਹੇ 1965 ਦੀ ਜੰਗ ਹੈ, ਚਾਹੇ ਬੰਗਲਾਦੇਸ਼ ਨਾਲ ਜੰਗ ਹੈ, ਚਾਹੇ ਚਾਈਨਾ ਦੇ ਨਾਲ 62 61 ਦੇ ਵਿੱਚ ਲੱਗੀ ਜੰਗ ਹੈ, ਚਾਹੇ 71 ਦੇ ਵਿੱਚ ਲੱਗੀ ਜੰਗ ਹੈ, ਚਾਹੇ ਕਾਰਗਿਲ ਦੇ ਵਿੱਚ ਲੱਗੀ ਜੰਗ ਹੈ, ਜਾਂ ਸਾਡੇ ਅੰਦਰੂਨੀ ਖਿੱਤਿਆਂ 'ਚ ਵੀ ਕਈ ਵਾਰੀ ਮਤਲਬ ਕੁਝ ਕੌਮਾਂ ਆਪਦੇ ਸਵੈਮਾਨ ਲਈ ਲੜਦੀਆਂ ਨੇ, ਉੱਥੇ ਵੀ ਕਤਲੇਆਮ ਹੁੰਦੇ ਨੇ, ਤਾਂ ਇਹਨਾਂ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਮਸਲੇ ਹੱਲ ਹੁੰਦੇ ਨੇ ਜਿਹੜੀ ਸਮੱਸਿਆ ਪੈਦਾ ਹੋਈ। ਹੁਣ ਅੱਤਵਾਦ ਦੀ ਸਮੱਸਿਆ ਹੈ, ਪਹਿਲਗਾਮ ਦੀ ਗੱਲ ਕਰਦੇ ਹਾਂ। ਪਹਿਲਗਾਮ ਦੇ ਵਿੱਚ ਸਾਰੇ ਆਮ ਇਨਸਾਨ ਮਾਰੇ ਗਏ, ਸਾਡੇ ਲੋਕ ਮਾਰੇ ਗਏ। ਸਾਨੂੰ ਉਹਨਾਂ ਨਾਲ ਹਮਦਰਦੀ ਹੈ। ਜਿਹੜੇ ਲੋਕਾਂ ਨੇ ਮਾਰਿਆ ਉਹਨਾਂ ਨੂੰ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ। ਬੇਸ਼ੱਕ ਉਹਦੇ ਨਾਲ ਵੀ ਭਰਪਾਈ ਨਹੀਂ ਹੋਣੀ, ਸਾਡੇ ਉਹ ਜਿਹੜੇ ਲੋਕ ਪਹਿਲਗਾਮ ਦੇ ਵਿੱਚ ਇਨੋਸੈਂਟ ਪੀਪਲ ਜਿਹੜੇ ਮਾਰੇ ਗਏ ਆ, ਉਹ ਵਾਪਸ ਨਹੀਂ ਆਉਣੇ, ਪਰ ਇੱਕ ਸਬਕ ਹੁੰਦਾ ਕਿ ਜਿਨ੍ਹਾਂ ਨੇ ਮਾਰੇ ਉਹਨਾਂ ਨੂੰ ਸਜ਼ਾ ਸਿਖਾਈ ਜਾਵੇ, ਜਿਹੜੀ ਇਹ ਦਿੱਤੀ ਜਾਵੇ। ਤਾਂ ਇਹ ਜਿਹੜਾ ਸਾਰਾ ਸਿਸਟਮ ਚੱਲ ਰਿਹਾ ਹੈ, ਇਹਦੇ ਨਾਲ, ਲੜਾਈ ਦੇ ਨਾਲ ਕਦੇ ਵੀ ਗੋਲੀ ਜਿਹੜੀ ਆ, ਉਹ ਇਹ ਨਹੀਂ ਦੇਖਦੀ ਕਿ ਸਾਹਮਣੇ ਵਾਲਾ ਜਿਹੜਾ ਬੰਦਾ ਉਹ ਸ਼ੈਤਾਨ ਹੈ ਕਿ ਉਹ ਭੋਲਾ ਬੰਦਾ ਹੈ, ਉਹ ਸਿਰਫ ਮਾਰਦੀ ਹੈ। ਇਹ ਸਿਰਫ ਅਸੀਂ ਜੱਜ ਕਰਨਾ ਕਿ ਕਿਹੜੇ ਮਸਲੇ ਜਿਹੜੇ ਉੱਠੇ ਨੇ, ਉਹਨਾਂ ਦੀ ਬਿਮਾਰੀ ਦੀ ਜੜ ਕੀ ਹੈ।
ਇਹ ਰੌਲੇ ਪੈ ਕਿਉਂ ਰਹੇ ਨੇ? ਉੱਥੇ ਵਾਰ-ਵਾਰ ਅੱਤਵਾਦੀ ਹਮਲੇ ਹੋ ਕਿਉਂ ਰਹੇ ਨੇ ਜਾਂ ਦੇਸ਼ ਦੇ ਹੋਰ ਹਿੱਸਿਆਂ 'ਚ ਹੋ ਕਿਉਂ ਰਹੇ ਨੇ? ਉਹਨਾਂ ਨੂੰ ਸਮਝ ਕੇ ਉਹਨਾਂ ਨੂੰ ਹੱਲ ਕਰਨ ਵੱਲ ਤੁਰਨਾ, ਉਹਦੇ ਨਾਲ ਜਿਹੜਾ ਹੱਲ ਹੋਣਾ, ਨਾ ਕਿ ਵਾਰ-ਵਾਰ ਜੰਗਾਂ ਛੇੜ ਕੇ, ਯੁੱਧ ਛੇੜ ਕੇ। ਇਧਰੋਂ ਬੰਦੇ, ਹੁਣ ਪਹਿਲਗਾਮ ਤੋਂ ਸ਼ੁਰੂ ਕਰ ਲਓ, ਪਹਿਲਗਾਮ ਦੇ ਵਿੱਚ ਕੌਣ ਮਰਿਆ? ਸਾਡੇ ਆਮ ਸਧਾਰਨ ਲੋਕ, ਸਾਡੇ ਭਾਰਤ ਦੇ। ਉਸ ਤੋਂ ਬਾਅਦ ਜੇ ਹਮਲਾ ਕੀਤਾ ਭਾਰਤ ਦੇ ਫੌਜ ਨੇ, ਤਾਂ ਉਧਰ ਪਾਕਿਸਤਾਨ ਵਾਲੇ ਕਈ ਵੀਡੀਓ ਵੇਖੀਆਂ ਨੇ, ਉਹ ਪਿੱਟ ਰਹੇ ਨੇ ਕਿ ਸਾਡੇ ਆਮ ਲੋਕ ਮਰ ਗਏ। ਉਹਨਾਂ ਨੇ ਹਮਲਾ ਕੀਤਾ ਫਿਰ ਰਾਤ ਨੂੰ ਸਾਡੇ ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹੋਰ ਜਗ੍ਹਾ ਤੇ ਹਮਲਾ ਹੋਇਆ, ਪੰਜਾਬ 'ਚ ਵੀ ਹੋਇਆ, ਮਰੇ ਤੇ ਆਮ ਲੋਕ ਜੀ।
ਪੰਜਾਬ ਦੇ ਵਿੱਚ 6-7 ਜਗ੍ਹਾ ਦੇ ਉੱਪਰ ਮਿਜ਼ਾਈਲਾਂ ਡਿੱਗਣ ਤੇ ਪਾਕਿਸਤਾਨ ਵੱਲੋਂ ਅਟੈਕ ਕਰਨ ਦੀ ਖਬਰ ਆ ਰਹੀ ਹੈ।
ਜੀ ਜੀ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਵੀ ਜੰਗਾਂ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਮਸਲੇ ਜਿਹੜੀ ਬਿਮਾਰੀ ਦੀ ਜੜ ਹੈ, ਉਹਨੂੰ ਲੱਭ ਕੇ ਉਹਦੇ ਤੇ ਗੱਲਬਾਤ ਕਰਕੇ, ਦੁਨੀਆ ਦੇ ਵੇਖੋ ਕਿੰਨੇ ਢਾਂਚੇ ਬਣੇ ਹੋਏ ਨੇ। ਜੇ ਦੋ ਦੇਸ਼ਾਂ 'ਚ ਕੋਈ ਗੱਲ ਵਿਗੜ ਜਾਂਦੀ ਹੈ, ਸਾਡੇ ਇੱਥੇ ਇੱਕ ਸਾਰਕ ਦੇਸ਼ਾਂ ਦਾ ਸਮੂਹ ਬਣਿਆ ਹੋਇਆ, ਉਹ ਮਸਲੇ ਹੱਲ ਕਰ ਸਕਦਾ ਹੈ। ਉਹ ਨਹੀਂ ਹੁੰਦਾ, ਸਾਡੇ ਏਸ਼ੀਅਨ ਮੁਲਕਾਂ ਦਾ ਸਮੂਹ ਹੈ। ਯੂਐਨਓ ਕਾਹਦੇ ਲਈ ਬਣਾਈ? ਯੂਐਨਓ ਦਾ ਪ੍ਰਚਾਰ ਕੀਤਾ ਜਾਂਦਾ ਹੈ ਵੀ ਇਹਦੇ ਵਾਸਤੇ ਬਣਾਈ। ਜਾਂ ਅਮਰੀਕਾ ਵਰਗੇ ਜਿਹੜੇ ਆਪੋ ਆਪਣੇ ਸਰਪੰਚ ਨੇ ਵੀ ਅਸੀਂ ਇੱਥੇ ਸ਼ਾਂਤੀ ਸਥਾਪਿਤ ਕਰਨੀ ਚਾਹੁੰਦੇ ਹਾਂ, ਜਿਹੜੇ ਝੂਠੇ ਸੱਚੇ ਬਿਆਨ ਵੀ ਦਿੰਦੇ ਨੇ, ਉਹ ਇਹਨਾਂ ਮਸਲਿਆਂ ਨੂੰ ਬੈਠ ਕੇ ਹੱਲ ਕਰ ਸਕਦੇ ਨੇ, ਕਰਾ ਸਕਦੇ ਨੇ। ਪਰ ਇੱਥੋਂ ਦਾ ਜਿਹੜਾ ਕਾਰਪੋਰੇਟ ਆ, ਜਿਹੜਾ ਵਿਸ਼ਵ ਸਾਮਰਾਜ ਆ ਜਾਂ ਉਹਦਾ ਸਰਦਾਰ ਅਮਰੀਕਾ ਬਣਿਆ ਹੋਇਆ, ਜਿਹੜਾ ਆਪੇ ਹੀ ਸਰਪੰਚ ਬਣਿਆ ਹੋਇਆ, ਉਹ ਇੱਥੇ ਜਿਹੜੇ ਮਸਲੇ ਨੇ, ਜਿਹੜੇ ਆਮ ਲੋਕਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਡਾਂਗ ਦੇ ਜ਼ੋਰ ਤੇ, ਬੰਦੂਕ ਦੇ ਜ਼ੋਰ ਤੇ ਦਬਾ ਕੇ ਤੇ ਜਿਹੜੇ ਆਪਣੇ ਮਸਲੇ ਨੇ, ਆਪਣੇ ਲਈ ਨਵੀਆਂ ਮੰਡੀਆਂ ਖੋਲ੍ਹਣੀਆਂ, ਉਹ ਚਾਹੇ ਹਥਿਆਰਾਂ ਰਾਹੀਂ ਖੁੱਲਣ, ਚਾਹੇ ਸਾਡੀਆਂ ਜਿਹੜੇ ਖਣਿਜ ਪਦਾਰਥਾਂ ਨੂੰ ਲੁੱਟ ਕੇ ਖੁੱਲਣ ਜਾਂ ਕਿਸੇ ਖਿੱਤੇ ਨੂੰ ਤਬਾਹ ਕਰਕੇ ਉੱਥੇ ਆਪਣਾ ਹੋਰ ਸਾਜੋ ਸਮਾਨ, ਹੋਰ ਖਾਣ ਪੀਣ ਦੀਆਂ ਚੀਜ਼ਾਂ ਵੇਚਣ ਦੀ ਜਿਹੜੀ ਅਮਰੀਕਾ ਦੀ ਚਾਲ ਹੈ, ਉਹਦੇ ਨਾਲ ਮਸਲੇ ਹੱਲ ਨਹੀਂ ਹੋਣੇ। ਸਾਨੂੰ ਵੇਖਣਾ ਪੈਣਾ ਕਿ ਅਸੀਂ ਦੋਵੇਂ ਮੁਲਕਾਂ ਦੇ ਲੋਕ ਕਿਵੇਂ ਮਿਲ ਕੇ, ਜੁੜ ਕੇ, ਬੈਠ ਕੇ ਆਪਣੇ ਮੁਲਕਾਂ, ਆਪਣੇ ਖਿੱਤਿਆਂ ਨੂੰ ਬਚਾ ਸਕਦੇ। ਜੀ।
ਜੀ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਜੰਗਾਂ ਦਾ ਫਾਇਦਾ ਮਤਲਬ ਅਮਰੀਕਾ ਵਰਗੇ ਦੇਸ਼ਾਂ ਨੂੰ ਹੁੰਦਾ।
ਜੀ।
ਕਿਵੇਂ ਹੁੰਦਾ?
ਦੇਖੋ ਤੁਸੀਂ, ਇਹ ਜਦੋਂ ਇਹ ਮਸਲਾ ਸ਼ੁਰੂ ਹੋਇਆ, ਜਿਸ ਦਿਨ ਪਹਿਲਗਾਮ ਦੇ ਵਿੱਚ ਕਤਲੇਆਮ ਹੋਇਆ ਸਾਡੇ ਲੋਕਾਂ ਦਾ, ਉਸ ਦਿਨ ਅਮਰੀਕਾ ਦਾ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਮਾਫ ਕਰਨਾ, ਉਪ ਰਾਸ਼ਟਰਪਤੀ ਭਾਰਤ ਆਇਆ ਹੋਇਆ ਸੀ। ਉਹ ਕਾਹਦੇ ਵਾਸਤੇ ਆਇਆ ਹੋਇਆ ਸੀ? ਉਹ ਆਇਆ ਹੋਇਆ ਸੀ ਸਾਡੇ ਮੁਲਕ ਦੀ ਉਹਨਾਂ ਨੇ ਪਹਿਲਾਂ ਹੀ ਬਾਂਹ ਮਰੋੜੀ ਹੋਈ ਹੈ ਕਿ ਟ੍ਰੇਡ ਫ੍ਰੀ, ਮੁਕਤ ਵਪਾਰ ਸਮਝੌਤਾ ਕਰੋ, ਅਸੀਂ ਆਪਣਾ ਸਮਾਨ ਤੁਹਾਡੇ ਮੁਲਕ ਦੇ ਵਿੱਚ ਵੇਚਣ ਦੀ ਸਾਨੂੰ ਖੁੱਲ੍ਹ ਦਿਓ। ਔਰ ਐਨ ਉਸ ਸਮੇਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਸਾਡੇ ਲੋਕ ਮਰਦੇ ਆ, ਸਾਰਾ ਧਿਆਨ ਉੱਧਰ ਚਲਾ ਜਾਂਦਾ ਹੈ। ਔਰ ਇਸ ਵੇਲੇ ਜਿਹੜਾ ਅਮਰੀਕਾ ਹੈ, ਦੇਖੋ ਹਮਲਾ ਹੁੰਦਾ ਹੈ, ਰਾਤ ਝੜਪਾਂ ਹੁੰਦੀਆਂ, ਸਾਡੇ ਰੱਖਿਆ ਮੰਤਰਾਲੇ ਦਾ ਜਾਂ ਡਿਫੈਂਸ ਦੇ ਕੋਈ ਵੀ ਬਿਆਨ ਆਉਣ ਤੋਂ ਪਹਿਲਾਂ ਅਮਰੀਕਾ ਦਾ ਰਾਸ਼ਟਰਪਤੀ ਬਿਆਨ ਦੇ ਦਿੰਦਾ ਹੈ। ਪਹਿਲਾਂ ਉਹਦੀ ਇੱਕ ਇੰਟਰਵਿਊ ਮੈਂ ਕਿਤੇ ਦੇਖੀ, ਉਹ ਕਹਿੰਦਾ ਕਿ ਇਹ ਸੈਂਕੜੇ ਸਾਲ ਪੁਰਾਣਾ ਜਿਹੜਾ ਮਸਲਾ ਹੈ ਕਸ਼ਮੀਰ ਦਾ, ਜਦ ਕਿ ਉਹ ਇਸ ਗੱਲ ਤੇ ਭਰਮ ਫੈਲਾ ਰਹੇ, ਸੈਂਕੜੇ ਸਾਲ ਤਾਂ ਹੈ ਹੀ ਨਹੀਂ। ਸੈਂਕੜੇ ਸਾਲ ਪਹਿਲਾਂ ਤਾਂ ਪਾਕਿਸਤਾਨ ਨਹੀਂ ਬਣਿਆ ਸੀ।
ਭਾਰਤ ਸੀ, ਭਾਰਤ ਦੇ ਵਿੱਚੋਂ ਪਾਕਿਸਤਾਨ 70-75 ਸਾਲ ਪਹਿਲਾਂ ਅੱਡ ਹੋਇਆ ਤੇ ਕਸ਼ਮੀਰ ਉਸ ਤੋਂ ਵੀ ਵੱਖਰਾ ਸੀ। ਸੋ ਉਦੋਂ ਕੋਈ ਰੌਲਾ ਹੀ ਨਹੀਂ ਸੀ। ਰੌਲਾ ਬਣਿਆ ਜਦੋਂ 1947 ਚ ਵੰਡ ਹੋਈ, ਉਸ ਤੋਂ ਬਾਅਦ 48-49 ਦੀ ਜੰਗ ਵੇਲੇ ਬਣਿਆ। ਤਾਂ ਉਹ ਇੱਕ ਗਲਤ ਬਿਆਨਬਾਜ਼ੀ ਕਰ ਰਿਹਾ। ਫਿਰ ਉਹ ਇਹ ਵੀ ਕਹਿੰਦਾ ਕਿ ਉਹ ਹਮਲਾ ਸ਼ਰਮਨਾਕ ਹੈ। ਫਿਰ ਇਹ ਵੀ ਕਹਿੰਦਾ ਕਿ ਇਹ ਜਿਹੜੇ ਦੋਵੇਂ ਮੁਲਕਾਂ ਦੇ ਹਾਕਮ ਨੇ, ਮੇਰੇ ਦੋਸਤ ਨੇ, ਮੈਂ ਜਾਣਦਾ, ਇਹ ਮਸਲਾ ਹੱਲ ਵੀ ਹੋ ਸਕਦਾ ਹੈ। ਮੈਂ ਚਾਹੁੰਦਾ ਕਿ ਜਿੱਥੇ ਮੈਂ ਮਦਦ ਕਰ ਸਕਦਾ ਉੱਥੇ ਉਹ ਕਰਨ। ਪਰ ਇਹ ਇੱਕ ਮਗਰਮੱਛ ਦੇ ਹੰਝੂ ਵਹਾਉਣ ਵਾਲੀ ਜਾਂ ਝੂਠੀ ਗੱਲ ਹੈ। ਅਸਲ 'ਚ ਅਮਰੀਕਾ ਹੁਣ ਹੋਊਗਾ ਕੀ, ਜਦੋਂ ਲੜਾਈ ਲੱਗਦੀ ਹੈ, ਜਦੋਂ ਹਥਿਆਰ ਚੱਲਦੇ ਨੇ, ਹਥਿਆਰ ਕੌਣ ਵੇਚਦਾ? ਜਾਂ ਯੂਰਪੀਅਨ ਯੂਨੀਅਨ ਜਿਹੜੀ ਅਮਰੀਕਾ ਦੇ ਨਾਲ ਚੱਲ ਰਹੀ ਹੈ, ਜਾਂ ਫਿਰ ਅਮਰੀਕਾ ਵੇਚਦਾ ਜਾਂ ਰਸ਼ੀਆ ਵੇਚਦਾ। ਤਾਂ ਉਹ ਜੰਗ ਜਿਹੜੇ ਹਥਿਆਰ ਨੇ ਇੱਥੇ, ਉਹ ਵੀ ਅਮਰੀਕਾ ਦੇ ਵੇਚੇ ਜਾਣਗੇ। ਔਰ ਅਮਰੀਕਾ ਦੀ ਨਜ਼ਰ ਨਾ ਸਿਰਫ ਭਾਰਤ ਤੇ ਹੈ, ਉਹਦੀ ਅੱਖ ਜਿਹੜੀ ਪੰਜਾਬ ਹਰਿਆਣਾ ਦਾ ਉਪਜਾਊ ਖਿੱਤਾ ਤਾਂ ਉਧਰਲੇ ਪੰਜਾਬ ਤੇ ਵੀ ਹੈ। ਤਾਂ ਜੰਗ ਦੇ ਨਾਲ ਜੰਗ, ਅਸਲ 'ਚ ਜੰਗਾਂ ਤਾਂ ਲੱਗਦੀਆਂ ਨੇ ਕਿਸੇ ਖਿੱਤੇ ਨੂੰ ਖਾਲੀ ਕਰਾਇਆ ਜਾਵੇ, ਜਿਵੇਂ ਯੂਕਰੇਨ ਦਾ ਕਰਾਇਆ ਜਾ ਰਿਹਾ, ਜਿਵੇਂ ਗਾਜ਼ਾ ਤੇ ਇਜ਼ਰਾਈਲ ਦਾ ਕਰਾਇਆ ਜਾ ਰਿਹਾ। ਤਾਂ ਇੱਕ ਪੱਖ ਇਹ ਵੀ ਇੱਕ ਡਰ ਹੈ ਸਾਡਾ ਕਿ ਸਾਡੇ ਖਿੱਤੇ ਨੂੰ ਖਾਲੀ ਕਰਾਉਣ ਲਈ ਤਾਂ ਜੰਗ ਨਹੀਂ ਛੇੜੀ ਜਾ ਰਹੀ, ਦੂਜੇ ਪਾਸੋਂ ਜੰਗਾਂ 'ਚ ਫਸਾ ਕੇ ਇੱਥੇ ਰੋਟੀ ਪਾਣੀ ਦਾਲਾਂ ਸਾਰੀਆਂ ਚੀਜ਼ਾਂ ਦੀ ਕਿੱਲਤ ਕਰਕੇ ਫੇਰ ਸਰਕਾਰ ਦੀ ਬਾਂਹ ਮਰੋੜ ਕੇ ਕਿਹਾ ਜਾਊਗਾ ਕਿ ਹੁਣ ਇੱਥੇ ਕਿੱਲਤ ਹੋ ਗਈ ਹੈ ਤੇ ਖਾਣ ਪੀਣ ਲਈ ਚੀਜ਼ਾਂ ਇੱਧਰ ਵੀ ਚਾਹੀਦੀਆਂ ਨੇ, ਉੱਧਰ ਵੀ ਚਾਹੀਦੀਆਂ, ਤਾਂ ਉਹ ਕਿਹਦੀਆਂ ਖਰੀਦੋ? ਉਹ ਫਿਰ ਅਮਰੀਕਾ ਦੀਆਂ ਖਰੀਦੋ, ਅਮਰੀਕਾ ਨੂੰ ਆਪਦਾ ਸਮਾਨ ਵੇਚਣ ਦੀ ਖੁੱਲ੍ਹ ਦਿਓ। ਤਾਂ ਇਸ ਤਰੀਕੇ ਨਾਲ ਜਿਹੜਾ ਬਿੱਲੀਆਂ ਨੂੰ ਲੜਾ ਕੇ ਜਿਹੜਾ ਸਾਰਾ ਫੈਸਲਾ ਉਹ ਜਿਹੜਾ ਮੁਨਾਫਾ ਉਹ ਬਾਂਦਰ ਕਮਾਉਂਦਾ, ਜਿਹੜੀਆਂ ਆਪਾਂ ਕਹਾਵਤਾਂ ਵੇਦੀਆਂ, ਤਾਂ ਸਾਡੇ ਮੁਲਕਾਂ ਨੂੰ ਲੜਾ ਕੇ, ਜਿਹੜੇ ਕਿ ਸਾਡੇ ਮੁਲਕ ਦੇ ਲੋਕ ਲੜਾਈ ਚਾਹੁੰਦੇ ਨਹੀਂ, ਸਾਡੇ ਮੁਲਕ ਦੀਆਂ ਹਕੂਮਤਾਂ ਨੂੰ ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਨੂੰ ਲੜਵਾ ਕੇ ਆਪਸ ਦੇ ਵਿੱਚ ਸਾਰਾ ਜਿਹੜਾ ਮੁਨਾਫਾ ਹੈ ਉਹ ਅਮਰੀਕਾ ਤੇ ਹੋਰ ਸਾਮਰਾਜੀ ਮੁਲਕ, ਚਾਹੇ ਰੂਸ ਚੀਨ ਹੋਵੇ, ਚਾਹੇ ਯੂਰਪੀਅਨ ਯੂਨੀਅਨ ਹੋਣ, ਉਹ ਸਾਰਾ ਸਾਡੇ ਮੁਲਕ ਤੋਂ, ਜਿਹੜੇ ਉਹ ਆਪਦਿਆਂ ਨੂੰ ਪਹਿਲੀ ਦੁਨੀਆ ਕਹਿੰਦੇ ਤੇ ਸਾਨੂੰ ਤੀਜੀ ਦੁਨੀਆ ਕਹਿੰਦੇ ਨੇ, ਸਾਡੇ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਉਹ ਲੁੱਟ ਕਰਕੇ ਕਿਸੇ ਵੀ ਤਰ੍ਹਾਂ ਉਹਨਾਂ ਦਾ ਫਾਇਦਾ ਹੀ ਫਾਇਦਾ ਔਰ ਸਾਡਾ ਨੁਕਸਾਨ ਹੀ ਨੁਕਸਾਨ। ਸੋ ਤਾਂ ਅਸੀਂ ਕਹਿੰਦੇ ਹਾਂ ਕਿ ਸਾਰਾ ਫਾਇਦਾ ਉਹ ਲੈ ਰਹੇ ਨੇ ਜਿਹੜੇ ਆਪੇ ਸਰਪੰਚ ਬਣੇ ਹੋਏ ਨੇ। ਜਿਵੇਂ ਉਹ ਪਿੱਛੇ ਜਿਹੇ ਇੱਕ ਗਾਣਾ ਆਪਣੇ ਪੰਜਾਬ 'ਚ ਮਸ਼ਹੂਰ ਨਹੀਂ ਹੁੰਦਾ ਸੀ ਕਿ ਆਪ ਲੜਾ ਕੇ, ਆਪ ਫੜਾ ਕੇ, ਆਪ ਲੜਾ ਕੇ ਰਾਜ਼ੀਨਾਮਾ ਆਪ ਕਰਾਵਾਂਗੇ, ਲੈ ਲੈ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਸੋ ਇਹੋ ਜਿਹੀ ਸਥਿਤੀ ਜਿਹੜੀ ਉਹ ਟਰੰਪ ਹੋਣੀਂ ਕਰ ਰਹੇ ਨੇ, ਆਪ ਸਿੰਗ ਫਸਾ ਕੇ ਫਿਰ ਆਪ ਉਹਦੇ ਲੰਬੜਦਾਰ ਬਣ ਕੇ ਰਾਜ਼ੀਨਾਮੇ ਕਰਾ ਕੇ ਤੇ ਆਪ ਹੀ ਸਾਰੇ ਆਪ ਦੀ ਮਰਜ਼ੀ ਮੁਤਾਬਕ ਫੈਸਲੇ ਸਾਡੇ ਮੁਲਕਾਂ ਦੇ ਉੱਤੇ ਥੋਪ ਕੇ ਇੱਥੋਂ ਮੁਨਾਫਾ ਕਮਾਉਣਾ ਚਾਹੁੰਦੇ। ਇਹ ਜਿਹੜਾ ਅਸਲ ਕਾਰਨ ਇਸ ਲੜਾਈ ਦਾ ਬਣਿਆ ਹੋਇਆ ਜੀ।
ਅੱਛਾ, ਇਹ ਇੱਕ ਜਿਵੇਂ ਹੁਣ ਹਾਲਾਤ ਵਿਗੜ ਚੁੱਕੇ ਨੇ, ਦੋਨੇ ਦੇਸ਼ ਟਕਰਾਅ 'ਚ ਨੇ ਤਾਂ ਭਾਰਤ ਸਰਕਾਰ, ਸਾਡੇ ਦੇਸ਼ ਦੀ ਸਰਕਾਰ ਕਹਿ ਰਹੀ ਹੈ ਕਿ ਸਾਰੇ ਲੋਕ ਸਹਿਯੋਗ ਕਰੋ, ਕਿਉਂਕਿ ਉਹ ਤਾਂ ਪਾਕਿਸਤਾਨ ਵੀ ਤਾਂ ਅਟੈਕ ਕਰ ਰਿਹਾ ਹੈ, ਹਮਲੇ ਕਰ ਰਿਹਾ।
ਜੀ, ਜੀ।
ਤਾਂ ਇਸ ਸਥਿਤੀ 'ਚ ਫਿਰ ਕੀ ਕਰਨਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਜੰਗ ਨਹੀਂ ਹੋਣੀ ਚਾਹੀਦੀ ਸੀ। ਜੇ ਹੁਣ ਹੋ ਗਿਆ, ਕਿਉਂਕਿ ਸਾਰਾ ਕੁਝ ਕਿਸੇ ਦੇ ਹੱਥ 'ਚ ਨਹੀਂ ਹੁੰਦਾ।
ਸੋ ਹੁਣ ਜਦੋਂ ਭਾਰਤ ਸਰਕਾਰ ਇਹ ਕਹਿ ਰਹੀ ਕਿ ਸਾਰੇ ਲੋਕ ਸਾਨੂੰ ਇਹ 'ਚ ਸਾਥ ਦੇਣ, ਜਾਂ ਪੰਜਾਬ ਦੀ ਸਰਕਾਰ ਵੀ ਕਹਿ ਰਹੀ, ਤਾਂ ਇਹ ਹਰੇਕ ਮੁਲਕ ਦੇ ਵਿੱਚ ਹੁੰਦਾ ਹੈ ਕਿ ਸਰਕਾਰਾਂ ਤੇ ਲੋਕਾਂ 'ਚ ਕੁਝ ਆਪਸੀ ਅਸਹਿਮਤੀਆਂ ਹੁੰਦੀਆਂ ਨੇ। ਉਹ ਸਰਕਾਰਾਂ ਦੀਆਂ ਨੀਤੀਆਂ ਕਰਕੇ ਵੀ ਹੋ ਸਕਦੀਆਂ ਨੇ, ਉਹ ਸਾਡੇ ਲੋਕਾਂ ਦੇ ਖਿੱਤਿਆਂ ਦੀਆਂ ਵੱਖ-ਵੱਖ ਲੋੜਾਂ ਦੇ ਕਰਕੇ ਵੀ ਹੋ ਸਕਦੀਆਂ ਨੇ, ਜਿਹਨੂੰ ਕਈ ਵਾਰੀ ਅਸਹਿਮਤੀ ਨੂੰ ਜ਼ੋਰ ਨਾਲ ਵੀ ਦਬਾਇਆ ਜਾਂਦਾ। ਤਾਂ ਚਾਹੀਦਾ ਇਸ ਵੇਲੇ ਇਹ ਕਿ ਜਦੋਂ ਭਾਰਤ ਸਰਕਾਰ ਦੁਸ਼ਮਣ ਦੇਸ਼ ਕਹਿ ਕੇ ਉਹਨੂੰ, ਉਸ ਦੇਸ਼ ਦੇ ਨਾਲ, ਸਾਡੇ ਗੁਆਂਢੀ ਦੇਸ਼ ਦੇ ਨਾਲ ਜੰਗ 'ਚ ਫਸੀ ਹੋਈ ਹੈ, ਤਾਂ ਉਸ ਵੇਲੇ ਜਿਹੜੀਆਂ ਲੋਕਾਂ ਉੱਪਰ ਕਾਰਵਾਈਆਂ ਨੇ, ਉਹਨਾਂ ਨੂੰ ਰੋਕ ਦੇਣਾ ਚਾਹੀਦਾ। ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਕਹਾਂ, ਪੰਜਾਬ ਵਿੱਚ BMB ਦੇ ਰਾਹੀਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਪੰਜਾਬ ਦਾ ਪਾਣੀ ਖੋਹਣ ਦੀ ਤਿਆਰੀ ਕੀਤੀ ਜਾ ਰਹੀ, ਫਿਰ ਉੱਥੇ ਰੋਕ ਲੱਗਣੀ ਚਾਹੀਦੀ, ਪਰ ਉੱਥੇ ਅੱਜ ਵੀ ਪਾਣੀ ਛੱਡਣ ਦੀਆਂ ਗੱਲਾਂ ਹੋ ਰਹੀਆਂ ਨੇ। ਪੰਜਾਬ ਅੰਦਰ ਜ਼ਮੀਨਾਂ ਤੇ ਕਬਜ਼ੇ ਕਰਨ ਲਈ ਪੰਜਾਬ ਸਰਕਾਰ ਪੁਲਿਸ ਨੂੰ